ਅੰਦਰ ਦੇਖੋ ਕਿੰਨੀਆਂ ਦਾਰੂ ਦੇ ਬ੍ਰਾਂਡ ਕਿੰਨੇ ਪਏ, ਛੋਟੀਆਂ ਛੋਟੀਆਂ ਪਊਏ ਜਿਹੇ ਛੋਟੇ ਛੋਟੇ ਕਿੰਨੇ ਪਏ ਆ ਦੇਖੋ। ਇਹਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆ। ਸੰਗਤ ਆਈ ਜਾਂਦੀ ਆ ਤੇ ਆਪਣਾ ਆਪਣਾ ਪ੍ਰਸ਼ਾਦ ਲੈ ਕੇ ਜਾਈ ਜਾਂਦੇ ਆ। ਸਾਰਿਆਂ ਨੂੰ ਡਿਸਪੋਜ਼ਲ ਗਲਾਸ ਆ, ਮਤਲਬ ਇੱਕ ਵਾਰੀ ਯੂਜ਼ ਹੁੰਦਾ ਤੇ ਉਸ ਤੋਂ ਬਾਅਦ ਸਾਈਡ ਤੇ ਰੱਖ ਦਿੰਦੇ ਆ। ਇੱਕ ਵਾਰ ਜਾਂ ਦੋ ਵਾਰ?
ਕਈ ਵਾਰੀ ਇੱਕ ਵਾਰੀ ਵੀ ਹੁੰਦਾ, ਕਈ ਵਾਰੀ ਦੋ ਵਾਰ ਵੀ ਹੁੰਦਾ ਜੀ।
ਓਕੇ, ਮਤਲਬ ਕੋਈ ਜ਼ਿਆਦਾ ਨਾ ਹੋਵੇ।
ਨਹੀਂ, ਜ਼ਿਆਦਾ ਵੀ ਹੋ ਜਾਂਦਾ ਕਈ ਵਾਰੀ, ਉਹ ਹੁਣ ਕਈ ਵਾਰੀ ਭੁਲੇਖੇ ਨਾਲ ਡਬਲ ਲਾ ਜਾਂਦੇ ਆ, ਉਹ ਖਰਾਬ ਵੀ ਹੋ ਜਾਂਦੇ ਆ, ਹਨਾ।
ਅੱਛਾ ਜੀ। ਹਾਂ, ਉਹੀ ਹੈ ਨਾ, ਫਿਰ ਘਰੇ ਵੀ ਪਹੁੰਚਣਾ ਹੁੰਦਾ।
ਹਾਂ।
ਸੰਗਤ ਵਾਰੀ ਵਾਰੀ ਆਉਂਦੀ ਆ ਕਿਉਂਕਿ ਜ਼ਿਆਦੀ ਆ ਨਾ ਸੰਗਤ, ਤੇ ਉਸ ਹਿਸਾਬ ਨਾਲ। ਕੌਂਕੇ ਪਿੰਡ ਚ ਐਂਟਰ ਹੋ ਗਏ ਆਪਾਂ। ਕਹਿੰਦੇ ਇਹ ਪਿੰਡ ਦੇ ਨਾ ਬਹੁਤ ਸਾਰੇ ਲੋਕ ਕੈਨੇਡਾ, ਅਮਰੀਕਾ 'ਚ ਰਹਿੰਦੇ ਆ। ਪਿੱਛੇ ਇੱਕ ਘਰ ਸੀਗਾ, ਉੱਥੇ ਕੈਨੇਡਾ ਦਾ ਝੰਡਾ ਵੀ ਲੱਗਿਆ ਸੀਗਾ। ਵੱਡੇ ਵੱਡੇ ਘਰ ਆ, ਵਧੀਆ ਮਤਲਬ ਲੋਕਾਂ ਦਾ ਰਹਿਣ ਸਹਿਣ ਆ ਉਰੇ। ਤੇ ਪਿੰਡ ਵੀ ਬਹੁਤ ਵੱਡਾ। ਆਪਾਂ ਇੱਥੋਂ ਵੀਡੀਓ ਸ਼ੁਰੂ ਕਰੀ। ਪਿੰਡ 'ਚ ਆਪਾਂ ਜਾਣਾ ਕਿੱਥੇ ਆ, ਉਹ ਤੁਹਾਨੂੰ ਲੈ ਕੇ ਚੱਲਦੇ ਆ। ਆਪਾਂ ਇੱਕ ਚੀਜ਼ ਦੇਖਣੀ ਅੱਜ, ਇੱਕ ਜਗ੍ਹਾ ਦੇਖਣੀ ਹੈਗੀ ਆ, ਉਸ ਜਗ੍ਹਾ ਤੇ ਲੈ ਕੇ ਚੱਲਦੇ ਆ, ਨਾਲ ਨਾਲ ਬਣੇ ਰਹੋ। ਛੁੱਟੀ ਹੋ ਗਈ ਹੈ ਨਾ, ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ, ਤਾਂ ਹੀ ਗੱਡੀਆਂ ਆ ਗਈਆਂ ਬੱਚਿਆਂ ਨੂੰ ਲੈ ਕੇ। ਹੁਣ ਇੱਥੇ ਪੁੱਛਦੇ ਆ। ਇਹ ਕੌਂਕੇ ਕਲਾਂ ਜਗਰਾਉਂ ਦੇ ਨੇੜੇ ਪਿੰਡ ਹੈਗਾ, ਜਗਰਾਉਂ ਨਾਨਕਸਰ ਦੇ ਨੇੜੇ ਆ ਤੇ ਜ਼ਿਲ੍ਹਾ ਹੈਗਾ ਲੁਧਿਆਣਾ। ਆ ਸੜਕਾਂ ਪਹਿਲਾਂ ਇੱਥੋਂ ਤੱਕ ਸੀ, ਹੁਣ ਵੱਡੀ ਹੋਈ ਜਾਂਦੀ ਆ, ਚੌੜੀ ਕਰੀ ਜਾਂਦੀ ਆ। ਡਾਂਗੀਆਂ ਵਾਲੇ ਰੋਡ ਤੇ ਸੀਗਾ, ਬਾਈ ਨੂੰ ਪੁੱਛਿਆ, ਉਹ ਕਹਿੰਦੇ ਡਾਂਗੀਆਂ ਵਾਲੇ ਰੋਡ ਤੇ ਆ। ਜਿੱਥੇ ਆਪਾਂ ਜਾਣਾ ਉਹ ਜਗ੍ਹਾ ਦਾ ਪੁੱਛਿਆ ਸੀਗਾ, ਉਹ ਕਹਿੰਦੇ ਆ ਡਾਂਗੀਆਂ ਵਾਲੇ ਰੋਡ ਤੇ ਤੁਸੀਂ ਚਲੇ ਜਾਓ। ਦੇਖਦੇ ਆ ਕਿੱਥੇ ਕੁ ਚੌਂਕ ਆਊਗਾ ਅੱਗੇ। ਉਹ ਅਗਲਾ ਚੌਂਕ ਹੋਣਾ। ਪਿੰਡ ਬਹੁਤ ਵੱਡਾ ਇਹ, ਦੇਖੋ ਆਲੇ ਦੁਆਲੇ ਘਰ। ਸਾਰੇ ਪਿੰਡਾਂ ਨੂੰ ਇੱਥੋਂ ਨੇੜੇ ਦੇ ਸਾਰੇ ਪਿੰਡਾਂ ਨੂੰ ਰਸਤਾ ਨਿਕਲਦਾ। ਨਾਨਕਸਰ ਨੂੰ ਵੀ ਨਿਕਲਦਾ ਰਸਤਾ, ਜਗਰਾਉਂ ਨੂੰ ਵੀ ਨਿਕਲਦਾ, ਮਾਣੂਕੇ ਤੇ ਹੋਰ ਕਈ ਪਿੰਡਾਂ ਨੂੰ ਰਸਤੇ ਨਿਕਲਦੇ ਆ। ਜਿੱਥੇ ਆਪਾਂ ਜਾਣਾ ਆਪਾਂ ਵੀ ਉਹ ਭਾਲਦੇ ਆ।
ਇੱਥੇ ਲੋਕੇਸ਼ਨ ਤਾਂ ਆਪਾਂ ਆ ਗਏ। ਆਹ ਲਿਖਿਆ ਹੈਗਾ, ਬੋਰਡ ਲੱਗਿਆ, ਅਸਥਾਨ ਧੰਨ ਧੰਨ ਬਾਬਾ ਰੋਡੂ ਜੀ, ਪਿੰਡ ਕੌਂਕੇ ਕਲਾਂ। ਇੱਥੇ ਜਾਣਾ ਆਪਾਂ, ਅੰਦਰ ਚਲੇ ਜਾਣਾ। ਅਸਥਾਨ ਬਾਬਾ ਰੋਡੂ ਜੀ, ਬਹੁਤ ਮਸ਼ਹੂਰ ਇਹ ਜਗ੍ਹਾ ਹੈਗੀ ਆ ਪੂਰੇ ਸਾਡੇ ਏਰੀਏ ਦੇ ਵਿੱਚ, ਪੂਰੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇਹ ਜਗ੍ਹਾ ਮਸ਼ਹੂਰ ਹੈਗੀ। ਇੱਥੇ ਆਪਾਂ ਜਾਣਾ। ਚੋਲਾ ਟੰਗ ਰਹੇ ਆ ਤੇ ਇਹ ਹੈਗੀ ਬਾਬਾ ਜੀ ਦੀ ਜਗ੍ਹਾ ਜਿੱਥੇ ਆਪਾਂ ਆਉਣਾ ਸੀ, ਬਾਬਾ ਰੋਡੂ। ਜੈ ਬਾਬਾ ਰੋਡੂ ਜੀ। ਇਹ ਪਿੰਡ ਦੇ ਵਿੱਚ ਆ, ਆ ਦੇਖੋ। ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਇਹ ਵੀਡੀਓ ਇੱਕ ਨਾ ਵਿਲੱਖਣ ਵੀਡੀਓ ਆ, ਜਿੰਨੀਆਂ ਵੀ ਆਪਾਂ ਵੀਡੀਓ ਬਣਾਈਆਂ ਤੋਂ ਵੱਖਰੀ ਵੀਡੀਓ ਆ। ਇਹ ਜਗਰਾਉਂ ਦੇ ਲਾਗੇ ਹੈਗਾ ਪਿੰਡ ਕੌਂਕੇ ਕਲਾਂ, ਉੱਥੇ ਇੱਕ ਬਾਬਾ ਜੀ ਦੀ ਜਗ੍ਹਾ ਹੈਗੀ ਆ ਬਾਬਾ ਰੋਡੂ ਸ਼ਾਹ ਜੀ, ਜਿਹੜੀ ਤੁਸੀਂ ਅੱਜ ਦੇਖ ਰਹੇ ਹੋ, ਜਿੱਥੇ ਆਪਾਂ ਪਹੁੰਚੇ ਆ। ਇਹ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਇੱਥੇ ਨਾ ਪ੍ਰਸ਼ਾਦ ਚੜ੍ਹਦਾ ਇੱਕ ਅਲੱਗ ਤਰ੍ਹਾਂ ਦਾ, ਦਾਰੂ ਦਾ ਪ੍ਰਸ਼ਾਦ ਚੜ੍ਹਦਾ। ਲੋਕ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਸੁੱਖ ਕੇ ਜਾਂਦੇ ਆ, ਜੋ ਵੀ ਮਨੋਕਾਮਨਾ ਇੱਥੇ ਮਤਲਬ ਇੱਕ ਮਾਨਤਾ ਹੈਗੀ ਆ ਕਿ ਮਨੋਕਾਮਨਾ ਲੋਕ ਕਰਦੇ ਆ, ਉਹ ਪੂਰੀਆਂ ਹੁੰਦੀਆਂ ਤੇ ਫਿਰ ਦਾਰੂ ਚੜਾ ਕੇ ਜਾਂਦੇ ਆ। ਤੇ ਜਿਹੜਾ ਅੰਦਰ ਇਤਿਹਾਸ ਲਿਖਿਆ ਉਹ ਮੈਂ ਤੁਹਾਨੂੰ ਦੱਸਦਾ। ਬਾਬਾ ਰੋਡੂ ਸ਼ਾਹ ਜੀ ਨਾ ਇੱਥੇ ਮਤਲਬ ਭਗਤੀ ਕਰਦੇ ਹੁੰਦੇ ਸੀ ਪਿੰਡ 'ਚ, ਤਾਂ ਇੱਕ ਦਿਨ ਉਹ ਮਤਲਬ ਤੁਰੇ ਜਾਂਦੇ ਸੀਗੇ ਤੇ ਕਿਸੇ ਨੇ ਨਾ ਆਪਦੇ ਮਨ 'ਚ ਸੁੱਖ ਸੁੱਖੀ ਹੋਣੀ ਆ, ਮਹਿੰਗਾ ਸਿੰਘ ਸੀ ਕੋਈ ਇਸ ਪਿੰਡ ਦਾ, ਤਾਂ ਬਾਬਾ ਜੀ ਅੱਗੋਂ ਮਿਲ ਪੈਂਦੇ ਆ ਬਾਬਾ ਰੋਡੂ ਸ਼ਾਹ ਜੀ, ਤੇ ਮਹਿੰਗਾ ਸਿੰਘ ਜੀ ਨੂੰ ਕਹਿੰਦੇ ਆ, ਉਹ ਲਾਗੋਂ ਦੀ ਲੰਘ ਰਿਹਾ ਹੁੰਦਾ, ਉਹਨੂੰ ਕਹਿੰਦੇ ਆ, ਮਹਿੰਗਾ ਸਿਆਂ ਸੁੱਖ ਤਾਂ ਤੇਰੀ ਪੂਰੀ ਹੋ ਗਈ, ਪੁੱਤਰ ਤਾਂ ਤੇਰੇ ਪੈਦਾ ਹੋ ਗਿਆ, ਤੇ ਦਾਰੂ ਡੱਬ 'ਚ ਅੜਾਈ ਫਿਰਦਾ, ਤੇ ਇਹ ਦਾਰੂ ਤੇਰੀ ਗੁਰੂ ਘਰ ਮਨਜ਼ੂਰ ਹੋ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਉਹ ਮਹਿੰਗਾ ਸਿੰਘ ਦਾ ਪਰਿਵਾਰ ਬਹੁਤ ਵਧਿਆ ਫੁੱਲਿਆ, ਉਹਨੇ ਉਹ ਦਾਰੂ ਚੜ੍ਹਾਤੀ ਬਾਬਾ ਜੀ ਨੂੰ। ਤੇ ਉਸ ਤੋਂ ਬਾਅਦ ਇਹ ਮਤਲਬ ਜਿਹੜੀ ਆ ਪਿੰਡ ਦੇ ਲੋਕ ਇਸ ਜਗ੍ਹਾ ਨੂੰ ਮੰਨਣ ਲੱਗ ਗਏ ਬਾਬਾ ਜੀ ਤੋਂ ਬਾਅਦ। ਤੇ ਇੱਥੇ ਦਾਰੂ ਅਲੱਗ-ਅਲੱਗ ਬ੍ਰਾਂਡਾਂ ਦੀ ਚੜ੍ਹਦੀ ਆ। ਤੇ ਵੀਰਵਾਰ ਅੱਜ ਸਾਹਮਣੇ ਹੈਗਾ ਹਾ ਲੰਗਰ ਹਾਲ, ਉੱਥੇ ਟੱਬ 'ਚ ਪਾ ਕੇ ਬਾਬਾ ਜੀ ਕਹਿੰਦੇ ਆ ਦਾਰੂ ਵਰਤਾਈ ਜਾਂਦੀ ਆ। ਉਹ ਸਾਰਾ ਕੁਝ ਆਪਾਂ ਦੇਖਦੇ ਆ ਤੇ ਆ ਜਾਓ। ਇਹ ਇਤਿਹਾਸ ਲਿਖਿਆ ਹੈਗਾ ਬਾਬਾ ਰੋਡੂ ਜੀ ਦਾ, ਸਤ ਕਰਤਾਰ ਧੰਨ ਧੰਨ ਬਾਬਾ ਰੋਡੂ ਜੀ। ਇਹ ਦਰਬਾਰ ਆ, ਅੰਦਰੋਂ ਬਾਬਾ ਜੀ ਦੀ ਫੋਟੋ ਲੱਗੀ ਹੈਗੀ ਆ ਤੇ ਸਾਹਮਣੇ ਦਰਬਾਰ। ਇਹ ਹਾਲ ਆ ਪੂਰਾ। ਮੇਲਾ ਹੁੰਦਾ ਇੱਥੇ ਬਾਈ ਭਾਦੋ ਨੂੰ, ਐਤਕੀ ਮੇਲਾ ਹੈਗਾ ਬਾਈ ਭਾਦੋ ਨੂੰ।
ਅੱਛਾ, ਐਤਵਾਰ। ਮੈਂ ਤਾਂ ਸੋਚਿਆ ਵੀ ਆਪਾਂ ਵੀਰਵਾਰ ਚੱਲਦੇ ਆਂ, ਵੀਰਵਾਰ ਜ਼ਿਆਦਾ ਭੀੜ ਹੋਊਗੀ।
ਇਹ ਐਤਵਾਰ ਨੂੰ ਵੱਧ ਐਤਵਾਰ ਹਾਂ।
ਐਤਵਾਰ ਠੀਕ ਹੈ, ਠੀਕ ਹੈ।
ਇਹ ਮੁੱਖ ਸੇਵਾਦਾਰ ਬਾਬਾ ਜੀ ਪਏ।
ਇਹ ਬਾਬਾ ਜੀ?
ਹਾਂਜੀ, ਦੋਸਤੀ ਪਏ ਹੋਏ ਨੇ।
ਠੀਕ ਹੈ ਜੀ। ਤਾਂ ਅੱਜ ਤਾਂ ਸੰਗਤ ਘੱਟ ਹੀ ਹੈ ਜਾਂ ਦੁਪਹਿਰ ਕਰਕੇ?
ਹਾਂਜੀ ਹਾਂਜੀ, ਨਹੀਂ, ਉਹ ਵੀ ਸ਼ਾਮ ਨੂੰ ਵੱਧ ਹੁੰਦੀ ਆ।
ਸ਼ਾਮ ਤੱਕ?
ਹਾਂਜੀ।
ਠੀਕ ਹੈ ਜੀ। ਆਹ ਦੇਖੋ, ਆਹ ਜੱਗ ਜੁੱਗ ਪਏ ਆ, ਕੱਪ ਪਏ ਆ ਦਾਰੂ ਵਾਲੇ। ਇਹਦੇ ਵਿੱਚ ਸੰਗਤ ਦਾਰੂ ਮਤਲਬ
ਸ਼ਾਮ ਨੂੰ ਦੇਖ ਜਦੋਂ ਪਤਾ ਹੀ ਹੈ, ਤਿੰਨ ਚਾਰ ਸੌ ਬੰਦਾ ਕਰ ਹਾਂਜੀ, ਇਹ ਹੋਊਗਾ ਆਪਣੇ ਸੱਤ ਵਜੇ।
ਤਿੰਨ ਚਾਰ ਸੌ। ਕਿੰਨੇ ਕੁ ਵਜੇ ਜੀ? ਸੱਤ ਕੁ ਵਜੇ। ਮੈਂ ਪਹਿਲਾਂ ਆ ਗਿਆ, ਮੈਂ ਕਿਹਾ ਫੋਟੋ ਫੋਟੋ ਖਿੱਚਾਂਗੇ।
ਹਾਂ, ਸੱਤ ਵਜੇ ਨਹੀਂ, ਸੱਤ ਕੁ ਵਜੇ ਤੀਜੇ ਸਾਢੇ ਕੁ ਛੇ ਸੰਗਤ ਆਉਣ ਲੱਗ ਜਾਂਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਆਹ ਦੇਖੋ,
ਉਧਰ ਉਧਰ ਦੇਗ ਵਰਤਾਈ ਦੀ ਹੈ, ਟੱਬ 'ਚ ਪਾ ਕੇ ਟੱਬ ਭਰ ਲਈਦਾ।
ਕਿੱਥੇ ਕੁ,
ਉਹ ਨਾਲ ਹੀ ਲੰਗਰ ਹਾਲ ਆ, ਨਾਲ ਹੀ ਇੱਥੇ ਸਾਹਮਣੇ।
ਕਿੰਨੀ ਕੁ ਦੂਰ ਆ? ਅੱਛਾ ਜੀ, ਉੱਥੇ ਦਾ ਟੱਬ 'ਚ ਪਾ ਕੇ
ਹਾਂ, ਟੱਬ ਭਰ ਲੈਣਾ, ਟੱਬ ਭਰ ਕੇ
ਦਾਰੂ ਜਿਹੜੀ ਮਰਜ਼ੀ ਅੰਗਰੇਜ਼ੀ ਦੇਸੀ ਇਕੱਠੀ ਰਲਮੀ ਸਾਰੀ।
ਸਾਰੀ ਰਲਵੀਂ ਕਰ
ਠੀਕ ਹੈ ਜੀ। ਸੱਤ ਕੁ ਵਜੇ।
ਹਾਂ, ਸੱਤ ਵਜੇ।
ਠੀਕ ਹੈ, ਸੱਤ ਵਜੇ ਦਾਰੂ ਵਰਤਾਈ ਜਾਂਦੀ ਆ। ਦੇਖੋ ਕੱਪ ਸਾਰੇ ਪਏ ਆ, ਜੱਗ ਪਏ ਆ, ਤੇ ਅੰਦਰ ਆਪਾਂ ਤੁਹਾਨੂੰ ਹਾਲ ਦਿਖਾ ਦਿੰਦਾ ਇੱਕ ਵਾਰ ਪੂਰਾ, ਮਤਲਬ ਦਰਬਾਰ ਬਾਬਾ ਜੀ ਦਾ ਕਿੰਨਾ ਸੋਹਣਾ ਹਨਾ। ਇੱਥੇ ਬਾਬਾ ਜੀ ਦੀ ਫੋਟੋ ਲੱਗੀ ਆ। ਤੇ ਆਪਾਂ ਤਾਂ ਆਏ ਸੀ ਅੱਜ ਵੀਰਵਾਰ ਵੀ ਵੀਰਵਾਰ ਬਾਬਾ ਜੀ ਕਹਿੰਦੇ ਵੀਰਵਾਰ ਸੱਤ ਕੁ ਵਜੇ ਭੀੜ ਹੋਊਗੀ, ਵੈਸੇ ਐਤਵਾਰ ਬਹੁਤ ਆ। ਬਾਈ ਭਾਦੋ ਨੂੰ ਤਾਂ ਮੇਲਾ ਹੁੰਦਾ। ਇੱਥੇ ਬਾਬਾ ਜੀ ਦੇ ਦਰਬਾਰ ਦਾ ਅੰਦਰ ਦਰਸ਼ਨ ਕਰਾ ਦਿੰਦੇ ਤੁਹਾਨੂੰ। ਦੇਖੋ ਅੰਦਰ ਦੇਖੋ ਕਿੰਨੀਆਂ ਦਾਰੂ ਦੇ ਬ੍ਰਾਂਡ ਕਿੰਨੇ ਪਏ, ਛੋਟੀਆਂ ਛੋਟੀਆਂ ਪਊਏ ਜਿਹੇ ਛੋਟੇ ਛੋਟੇ ਕਿੰਨੇ ਪਏ ਆ। ਦੇਖੋ ਇਹਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆ।
ਪਹਿਲਾਂ ਤਾਂ ਬੁੜੀਆਂ ਦਾ, ਦੂਜੇ ਦਿਨ ਬੰਦਿਆਂ ਦਾ।
ਇੱਕ ਦਿਨ ਜਨਾਨੀਆਂ ਦਾ ਪਹਿਲਾ ਦਿਨ, ਦੂਜਾ ਦਿਨ ਬੰਦਿਆਂ ਦਾ।
ਹਾਂਜੀ, ਦੂਜੇ ਦਿਨ
ਉੱਦੇ ਜਨਾਨੀਆਂ ਨਹੀਂ ਆਉਂਦੀਆਂ।
ਨਹੀਂ,
ਅੱਛਾ, ਉਹਦੇ ਮਤਲਬ ਬੰਦੇ ਹੀ ਆਉਂਦੇ।
ਦੇਗ ਵਰਤੀ।
ਅੱਛਾ ਜੀ।
ਹਾਂ, ਫੁੱਲ ਦੇਗ ਵਰਤੀ।
ਠੀਕ ਹੈ, ਠੀਕ ਹੈ, ਠੀਕ ਹੈ।
ਡਰਮ ਭਰੇ ਹੁੰਦੇ ਆ, ਡਰਮ ਭਰ ਕੇ ਵਰਤਾਈ ਆ।
ਤੇ ਦਾਰੂ ਸਾਰੀ ਮਿਕਸ ਹੀ ਚੱਲਦੀ?
ਹਾਂ, ਮਿਕਸ ਚੱਲਦੀ ਆ।
ਠੀਕ ਹੈ ਜੀ।
ਇਧਰੋਂ ਫਿਰ ਟੁੱਲੂ ਪੰਪ ਲਾ ਲੈਣਾ, ਟੁੱਲੂ ਪੰਪ ਰਾਹੀਂ ਜਾਣੀ ਉੱਧਰ।
ਅੱਛਾ।
ਕੜਾਹੇ ਰੱਖੇ ਹੁੰਦੇ, ਕੜਾਹੇ 'ਚ ਪਈ ਜਾਣੀ।
ਠੀਕ ਹੈ ਜੀ।
ਨਾਲ ਦੀ ਨਾਲ ਹੀ ਵਰਤੀ।
ਲੋਕ ਬੜੇ ਸ਼ਰਾਬੀ ਵੀ ਹੁੰਦੇ ਹੋਣੇ?
ਬਹੁਤ ਜ਼ਿਆਦਾ, ਕਈ ਕਈ ਦਿਨ ਨਹੀਂ ਜਾਂਦੇ।
ਅੱਛਾ ਜੀ।
ਹਾਂ, ਪੰਜ ਪੰਜ ਛੇ ਛੇ ਦਿਨ ਨਹੀਂ ਜਾਂਦੇ।
ਤੇ ਇਹ ਮਤਲਬ ਲੋਕ ਚੜਾ ਕੇ ਜਾਂਦੇ ਜਿਹੜੀ ਦਾਰੂ ਡੇਲੀ, ਉਹ ਸੁੱਖਾਂ ਪੂਰੀਆਂ ਹੁੰਦੀਆਂ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਮਨੋਕਾਮਨਾ ਜਿਹੜੀ ਕੋਈ ਕਰਦਾ ਉਹ ਪੂਰੀ ਹੁੰਦੀ ਠੀਕ ਹੈ, ਠੀਕ ਹੈ।
ਹੁੰਦੀ ਹੈ।
ਸਾਰਾ ਦਿਨ ਹੀ ਇੱਥੇ। ਇਹ ਬਾਈ ਹੁਣਾਂ ਦੱਸਿਆ, ਇਹ ਗਵਾਂਢੀ ਪਿੰਡ ਤੋਂ ਆ, ਇਹਨਾਂ ਦੱਸਿਆ ਕਿ ਸੰਗਤ ਇੱਥੇ ਸਾਰਾ ਦਿਨ ਹੀ ਆਈ ਜਾਂਦੀ ਆ ਦੁਪਹਿਰੇ, ਪਰ ਸ਼ਾਮੇ ਆਥਣੇ ਜ਼ਿਆਦਾ ਭੀੜ ਹੁੰਦੀ ਆ। ਬਾਹਰ ਵੀ ਕਈ ਆਏ ਹੈਗੇ ਆ ਗੱਡੀ ਤੇ, ਬਾਈ ਬਾਹਰ ਖੜੇ ਆ। ਮਤਲਬ ਜ਼ਿਆਦਾ ਇੱਥੇ ਮਰਦ ਹੀ ਆਉਂਦੇ, ਵੈਸੇ ਬਾਬਾ ਜੀ ਕਹਿੰਦੇ ਔਰਤਾਂ ਵੀ ਆ ਜਾਂਦੀਆਂ, ਕੋਈ ਦਿੱਕਤ ਨਹੀਂ ਹੈਗੀ, ਪਰ ਜ਼ਿਆਦਾ ਇੱਥੇ ਬੰਦੇ ਹੀ ਮੱਥਾ ਟੇਕਦੇ। ਸੰਗਤ ਬੈਠੀ ਹੈ ਤੇ ਦਰਬਾਰ ਦਾ ਆਲਾ ਦੁਆਲਾ ਦਿਖਾ ਦਿੰਦਾ ਤੁਹਾਨੂੰ। ਦੇਖੋ, ਉਹ ਜਿੱਥੋਂ ਆਪਾਂ ਆਏ ਸੀਗੇ ਸਾਹਮਣੇ ਗਲੀ, ਇਹ ਦਰਬਾਰ ਆ, ਮਤਲਬ ਪਿੰਡ ਦੇ ਵਿੱਚ ਹੀ ਆ ਇਹ। ਤੇ ਤੁਹਾਨੂੰ ਇਤਿਹਾਸ ਥੋੜ੍ਹਾ ਜਿਹਾ ਬਾਬਾ ਜੀ ਦਾ ਦੱਸਦਾ ਜਿਹੜਾ ਅੰਦਰ ਲਿਖਿਆ ਸੀਗਾ। ਬਾਬਾ ਜੀ ਤਾਂ ਸੁੱਤੇ ਪਏ ਸੀਗੇ, ਦੁਪਹਿਰ ਲੱਗੀ ਆ ਨਾ। ਤੇ ਇਤਿਹਾਸ ਦੱਸਦਾ, ਜਿਵੇਂ ਆਹ ਆ ਰਹੇ ਆ ਸੰਗਤ, ਉਹ ਦੇਖੋ ਝੋਲਾ, ਝੋਲੇ 'ਚ ਕੀ ਹੋਊਗਾ? ਦਾਰੂ ਹੋਊਗੀ। ਆਪਾਂ ਨਾ ਦਰਬਾਰ 'ਚ ਅੰਦਰ ਬੈਠੇ ਆ ਤੇ ਅੰਦਰ ਵੀ ਪੂਰੀ ਸਮੈਲ ਆਈ ਜਾਂਦੀ ਦਾਰੂ ਦੀ, ਕਿਉਂਕਿ ਤੁਸੀਂ ਦੇਖਿਆ ਹੋਣਾ ਬਾਬਾ ਜੀ ਦੇ ਦਰਬਾਰ 'ਚ ਅਲੱਗ-ਅਲੱਗ ਬ੍ਰਾਂਡਾਂ ਦੀਆਂ ਪਊਏ ਵਗੈਰਾ ਸਾਰੇ ਰੱਖੇ ਆ, ਮਤਲਬ ਇੰਨੇ ਕੁ ਰੱਖੇ ਆ ਕਿ ਇੰਨੇ ਨਾਮ ਨਹੀਂ ਆਪਾਂ ਨੂੰ ਪਤਾ ਹੋਣੇ। ਤੇ ਇੱਥੇ ਪੂਰੀ ਦਾਰੂ ਦੀ ਸਮੈਲ ਆਈ ਜਾਂਦੀ ਆ, ਕਿਉਂਕਿ ਦਾਰੂ ਚੜ੍ਹਦੀ, ਦਾਰੂ ਸਮੈਲ ਹੀ ਆਊਗੀ। ਪ੍ਰਸ਼ਾਦ ਕਹਿੰਦੇ ਆ ਪਿੰਡ ਵਾਲੇ ਇਹਨਾਂ ਨੂੰ। ਉੱਧਰ ਵੀ ਬਹੁਤ ਸਾਰੀ ਸੰਗਤ ਆ ਗਈ ਤੇ ਟਾਈਮ ਤਾਂ ਹੈਗਾ ਸਾਢੇ ਚਾਰ ਦਾ, ਪਰ ਆਪਾਂ ਇੰਨਾ ਟਾਈਮ ਰੁਕਣਾ ਨਹੀਂ ਹੈਗਾ। ਇਹ ਬਾਬਾ ਜੀ ਦਾ ਦਰਬਾਰ ਇਸ ਸਾਈਡ ਤੋਂ ਦੇਖੋ ਕਿੰਨਾ ਸੋਹਣਾ ਹਨਾ। ਤੇ ਇਸ ਗਲੀ 'ਚ ਆ ਕਹਿੰਦੇ ਜਿੱਥੇ ਸ਼ਾਮੀ ਲੰਗਰ ਲੱਗੂਗਾ ਦਾਰੂ ਦਾ, ਉਹ ਅੱਗੇ ਆ। ਹਾਂ, ਉਹ ਆਪਾਂ ਦੇਖ ਕੇ ਆਉਂਦੇ ਆ।
ਆ ਜਾਓ ਮੇਰੇ ਨਾਲ ਆ ਜਾਓ। ਮਤਲਬ ਆਪਾਂ ਥੋੜ੍ਹਾ ਪਹਿਲਾਂ ਆ ਗਏ, ਜੇ ਆਪਾਂ ਥੋੜ੍ਹਾ ਜਿਹਾ ਲੇਟ ਆਉਂਦੇ ਨਾ, ਆਪਾਂ ਨੂੰ ਪਤਾ ਨਹੀਂ ਸੀ। ਮੈਂ ਤਾਂ ਆਖਿਆ ਕਿ ਕਿ ਪੂਰੇ ਮਤਲਬ ਵੀਰਵਾਰ ਹੀ ਐਂ ਹੋਊਗਾ, ਤੇ ਆਪਾਂ ਨੂੰ ਪਤਾ ਨਹੀਂ ਸੀ, ਨਹੀਂ ਤਾਂ ਆਪਾਂ ਲੇਟ ਆਉਂਦੇ ਤੇ ਆਪਾਂ ਤੁਹਾਨੂੰ ਸਾਰਾ ਮਾਹੌਲ ਚੱਲ ਦਿਖਾਉਣਾ ਸੀ। ਫਿਰ ਵੀ ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਛ। ਮਤਲਬ ਇਹ ਯਾਰ ਕਿਵੇਂ ਦਾ ਹੈਗਾ ਹੈ ਨਾ, ਕੋਈ ਤਾਂ ਆਪਣੇ ਮਤਲਬ ਕਹਿੰਦਾ ਹੈਗਾ ਕਿ ਦਾਰੂ ਨਹੀਂ ਪੀਣੀ ਚਾਹੀਦੀ ਹੈ ਨਾ, ਧਰਮ ਸਥਾਨ ਕਹਿੰਦੇ, ਤੇ ਕੋਈ ਧਰਮ ਸਥਾਨ ਲੰਗਰ ਲਾਉਂਦੇ ਆ। ਮਤਲਬ ਇਹ ਰੱਬ ਦੀ ਆ ਹੈ ਨਾ ਵੀ ਕਿਵੇਂ ਕਿਵੇਂ ਹੈ ਨਾ, ਤੇ ਬਾਕੀ ਰੱਬ ਜਾਣਦਾ ਕੀ ਹੋਊਗਾ, ਇਤਿਹਾਸ ਤਾਂ ਐਂ ਹੀ ਚੱਲਦਾ ਆਉਂਦਾ। ਇੱਥੇ ਲੰਗਰ ਲੱਗਦਾ ਹੋਊਗਾ, ਆਹ ਜਗ੍ਹਾ ਸਾਹਮਣੇ ਖੁੱਲ੍ਹੀ ਜਗ੍ਹਾ ਬਣੀ, ਇੱਥੇ ਲੰਗਰ ਲੱਗਦਾ ਹੋਊਗਾ। ਉਹ ਬਾਈ ਨੂੰ ਪੁੱਛਦਾ ਮੈਂ। ਬਾਈ ਦਰਬਾਰ ਆਹੀ ਆ ਬਾਬਾ ਜੀ ਦਾ?
ਇਹ ਉਹ ਆ।
ਤੇ ਨਹੀਂ ਸ਼ਾਮੀ ਲੰਗਰ ਲੂੰਗਰ ਕਿੱਥੇ ਲੱਗਦਾ?
ਇੱਥੇ ਲੱਗਦਾ ਵੀਰੇ।
ਇੱਥੇ ਲੱਗਦਾ?
ਹਾਂ ਹਾਂ ਵੀਰੇ, ਆਹ ਵਾ।
ਆਹ ਆਹ ਖਾਲੀ ਜਗ੍ਹਾ ਤੇ? ਠੀਕ ਹੈ। ਅੱਛਾ, ਆਹ ਖਾਲੀ ਜਗ੍ਹਾ ਤੇ।
ਹਾਂ ਵੀਰੇ।
ਠੀਕ ਹੈ। ਕਹਿੰਦੇ ਲੇਟ ਲੱਗਦਾ ਨਾ, ਮਤਲਬ ਸੱਤ ਕੁ ਵਜੇ ਲੱਗਦਾ ਕਹਿੰਦੇ।
ਹਾਂ ਵੀਰੇ, ਆਹ ਸਾਹਮਣੇ ਹੀ ਆ ਲੰਗਰ ਹਾਲ ਆ।
ਅੱਛਾ, ਆਹਾ ਹਾਂ, ਇਸ ਟਾਈਮ ਤਾਂ ਗੇਟ ਬੰਦ ਹੈ ਨਾ।
ਹਾਂ, ਖਿਲਾ ਦਿੰਦੇ ਵੀਰੇ ਯਾਰ ਇੱਕ ਨਹੀਂ ਤਾਂ।
ਨਾ ਨਾ, ਕੋਈ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਅਜੇ ਕਿਹੜਾ ਸ਼ੁਰੂ ਹੋਣਾ, ਸੱਤ ਵਜੇ ਹੀ ਹੋਣਾ।
ਹੈਂ? ਨਹੀਂ ਖਿਲਾ ਦਿੰਦੇ ਵੀਰੇ ਯਾਰ।
ਨਹੀਂ ਨਹੀਂ, ਮੈਂ ਦੇ ਮਿਲ ਆਇਆ ਬਾਬਾ ਜੀ ਨੂੰ। ਤੇ ਠੀਕ ਹੈ, ਕਿਵੇਂ ਫਿਰ ਮਾਹੌਲ ਚੱਲ ਇੱਥੇ ਵਧੀਆ ਹੁੰਦਾ ਸ਼ਾਮੀ?
ਹਾਂ ਵੀਰੇ, ਬਾਬੇ ਦੀ ਕਿਰਪਾ, ਇਹਦੀ ਕਿਰਪਾ ਵੀਰੇ ਯਾਰ।
ਕਿੰਨੀ ਕੁ ਭੀੜ ਹੁੰਦੀ? ਕਿਰਪਾ ਬਾਬਾ ਜੀ ਦੀ। ਠੀਕ ਹੈ। ਕਿੰਨੀ ਕੁ ਭੀੜ ਹੁੰਦੀ ਇੱਥੇ, ਕਿੰਨਾ ਕੁ ਰਸ਼ ਹੁੰਦਾ?
ਵੀਰੇ ਦੋ ਤਿੰਨ ਸੌ ਬੰਦਾ ਹੁੰਦਾ।
ਹਾਂ, ਕਿੰਨੇ ਕੁ ਵਜੇ ਆਵਾਂ ਫਿਰ ਮੈਂ?
ਸੱਤ ਵਜੇ ਆਈ।
ਸੱਤ ਵਜੇ? ਚੱਲ ਠੀਕ ਹੈ, ਸੱਤ ਵਜੇ ਮਿਲਦੇ। ਬਾਈ ਨੇ ਕਿਹਾ ਸੀ ਨਾ ਆਪਾਂ ਨੂੰ ਆਥਣੇ ਆਇਓ ਸੱਤ ਵਜੇ ਤੋਂ ਬਾਅਦ, ਤੇ ਆਪਾਂ ਸੱਤ ਵਜੇ ਤੋਂ ਬਾਅਦ ਆ ਗਏ। ਹੁਣ ਦੇਖਦੇ ਹਾਂ ਕਿ ਬਾਬਾ ਜੀ ਦੀ ਜਗ੍ਹਾ ਤੇ ਦਾਰੂ ਦਾ ਪ੍ਰਸ਼ਾਦ ਮਿਲਦਾ ਕਿ ਨਹੀਂ। ਆਪਾਂ ਦੇਖਣ ਹੀ ਆਏ ਵੈਸੇ, ਸ਼ਰਾਬ ਨੂੰ ਪ੍ਰਮੋਟ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ, ਪਰ ਆਪਣੇ ਸਮਾਜ 'ਚ ਜੋ ਕੁਛ ਹੁੰਦਾ ਉਹ ਤਾਂ ਆਪਾਂ ਦੇਖਣਾ ਨਾ, ਤੁਹਾਨੂੰ ਦਿਖਾਉਣਾ ਨਾਲ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ ਇੱਧਰ ਵੀ ਸਾਰੀ ਜਗ੍ਹਾ ਇਹ ਤੁਹਾਨੂੰ ਪਹਿਲਾਂ ਵੀ ਦਿਖਾਈ ਆ। ਆਹ ਲੰਗਰ ਲੱਗਿਆ ਬਾਬਾ ਰੋਡੂ ਸ਼ਾਹ ਦੇ। ਦੇਖੋ ਐਸ ਐਸ ਵੇਲੇ ਨਾ ਕੰਮ ਤੋਂ ਵਿਹਲੇ ਹੋ ਕੇ ਵੀਰਵਾਰ। ਹੋਰ ਬਾਈ ਕੀ ਹਾਲ ਆ? ਜਾਂ ਵੀਰਵਾਰ ਤੇ ਐਤਵਾਰ। ਤੇ ਹੋਰ ਬਾਈ ਆਹ ਦੇਖੋ ਇੱਥੇ ਇਹ ਲੰਗਰ ਚੱਲਦਾ ਬਾਬਾ ਜੀ ਦਾ, ਟੱਬ 'ਚ ਦਾਰੂ ਸਾਰੇ ਬ੍ਰਾਂਡਾਂ ਦੀ। ਤੇ ਸਾਰੇ ਮਤਲਬ ਉਹ ਦੇਖੋ ਕਿੰਨੇ ਮੋਟਰਸਾਈਕਲ ਖੜੇ ਆ, ਇਹ ਸਾਰੀ ਸੰਗਤ ਆ। ਇੱਧਰ ਦੇਖੋ ਲਾਈਨਾਂ ਦੇ ਵਿੱਚ ਪ੍ਰਸ਼ਾਦ ਮਿਲਦਾ।
ਸੰਗਤ ਵਾਰੀ ਵਾਰੀ ਆਉਂਦੀ ਆ, ਕਿਉਂਕਿ ਜ਼ਿਆਦੀ ਆ ਨਾ ਸੰਗਤ, ਤੇ ਉਸ ਹਿਸਾਬ ਨਾਲ।
ਸੰਗਤ ਇੰਨੀ ਹੀ ਆਉਂਦੀ ਆ, ਹਜੇ ਤਾਂ ਅੱਠ ਨੌ ਵਜੇ ਤੱਕ ਤੁਰੀ ਆ।
ਅੱਛਾ, ਨੌ ਵਜੇ ਤੱਕ ਐਂ ਚੱਲੂਗਾ ਜੀ।
ਹਾਂਜੀ,
ਠੀਕ ਹੈ ਜੀ।
ਤੇ ਉਧਰ ਨੂੰ ਮਾਰ ਲਓ ਕਹਿ।
ਹਾਂ, ਉਧਰ ਵੀ ਦਿਖਾਉਣੇ ਆਪਾਂ ਸਾਰੇ।
ਹਾਂ, ਲਿਆਓ ਬੁੱਢੀ ਨੂੰ।
ਤੇ ਹਾਂਜੀ ਹਾਂਜੀ, ਇੱਥੇ ਪ੍ਰਸ਼ਾਦ ਵਰਤਿਆ ਜਾਂਦਾ। ਦੇਖੋ, ਪੰਜ ਪੰਜ ਬੰਦੇ ਜਿਹੜੇ ਅੱਗੇ ਆਉਂਦੇ ਆ, ਕਿਉਂਕਿ ਜ਼ਿਆਦੇ ਆ ਨਾ। ਨੌ ਨੌ ਦਸ ਵਜੇ ਤੱਕ ਐਂ ਹੀ ਚੱਲਦਾ ਜੀ। ਅੱਧਾ ਘੰਟਾ ਹੋਰ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਛੇ ਵਜੇ ਤੇ ਲੱਗੇ ਹੋ। ਦੇਖੋ, ਇੱਧਰ ਵੀ ਸਾਰੀ ਆਹ ਦਾਰੂ ਪਈ ਆ, ਸ਼ਰਾਬ ਪਈ ਹੈਗੀ ਆ। ਪ੍ਰਮੋਟ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ, ਪਰ ਆਪਾਂ ਦਿਖਾਉਣਾ ਹੈਗਾ। ਆਹ ਦੇਖੋ ਕਿੰਨੇ ਲੋਕ ਬਾਈ, ਮਤਲਬ ਵੈਸੇ ਤਾਂ ਵੀਰਵਾਰ ਜ਼ਿਆਦਾ ਹੁੰਦਾ।
ਹਜੇ ਤਾਂ ਹਜੇ ਤਾਂ ਬਹੁਤ ਘੱਟ। ਨਹੀਂ ਨਹੀਂ ਨਹੀਂ, ਬਾਰਾਂ ਮਹੀਨੇ ਤੀਹ ਦਿਨ ਇੱਥੇ ਜੀ ਆਈ ਚੱਲ ਆ।
ਹਾਂ, ਐਂ ਹੀ ਚੱਲਦਾ ਜੀ। ਉਹ ਮੋਟਰਸਾਈਕਲ ਸਾਰੇ ਲੱਗੇ ਆ, ਦੇਖੋ ਸਾਹਮਣੇ ਆਹ ਮੋਟਰਸਾਈਕਲ ਲੱਗੇ ਆ, ਸੰਗਤ ਇਧਰੋਂ ਵੀ ਆਈ ਜਾਂਦੀ ਆ।
ਹਾਂ, ਉਹ ਬੈਗ ਲਾ ਕੇ
ਮਤਲਬ ਤੇ ਆ ਕਿੰਨੇ ਹਨਾ ਕੰਮ ਕੁੰਮ ਤੋਂ ਵਿਹਲੇ ਹੋ ਕੇ ਲੋਕ ਐ ਆਥਣੇ ਆਉਂਦੇ ਆ।
ਹਾਂ, ਇਹ ਇਹ ਪੰਜ ਪੰਜ ਬੰਦੇ ਜਾਂਦੇ ਆ ਇੱਥੋਂ, ਉਧਰ ਸ਼ਿਫਟ ਹੁੰਦੇ ਆ, ਉੱਥੇ ਦੇਗ ਲਾ ਕੇ।
ਅੱਛਾ ਜੀ, ਠੀਕ ਹੈ।
ਉੱਥੇ ਸੇਵਾਦਾਰ ਮੈਂ ਹੁੰਦਾ, ਉਹਨਾਂ ਨੂੰ ਤੋਰੀਦਾ ਕੱਲੇ ਕੱਲੇ।
ਅੱਛਾ ਜੀ, ਤੁਸੀਂ ਮੇਨ ਹੁੰਨੇ ਆ ਇੱਥੇ?
ਨਹੀਂ ਨਹੀਂ, ਸਾਰੇ ਹੀ ਆ ਜਿੰਨੇ ਸੇਵਾਦਾਰ ਆ।
ਠੀਕ ਹੈ ਜੀ,
ਸੇਵਾ ਉਹ ਸਾਰੇ ਸੇਵਾ ਕਰਦੇ, ਉੱਧਰਲੇ ਸੇਵਾਦਾਰ ਉੱਧਰ।
ਠੀਕ ਹੈ ਜੀ। ਮਤਲਬ ਰੋਜ਼ ਹੀ ਐਂ ਚੱਲਦਾ ਕੰਮ?
ਹਾਂਜੀ ਹਾਂਜੀ, ਬਾਰਾਂ ਮਹੀਨੇ ਤੀਹ ਦਿਨ।
ਚਲੋ ਵਧੀਆ ਜੀ, ਠੀਕ ਹੈ ਜੀ। ਕੀ ਨਾਂ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਵੇਦ ਵੇਦ ਪ੍ਰਕਾਸ਼। ਉਹ ਬੰਦੇ ਦੀ ਖਾਸ ਕਰਕੇ ਫੋਟੋ ਲੈਣੀ ਆ।
ਠੀਕ ਹੈ ਜੀ, ਠੀਕ ਹੈ। ਇਹ ਸਾਰੇ ਦੇਖੋ ਲਾਈਨਾਂ 'ਚ ਲੱਗੇ ਆ, ਮਤਲਬ ਵਾਰੀ ਵਾਰੀ, ਕਿਉਂਕਿ ਉੱਥੇ ਦਾਰੂ ਜਿਹੜੀ ਆ ਪ੍ਰਸ਼ਾਦ ਹੈਗਾ, ਪ੍ਰਸ਼ਾਦ ਹੀ ਕਿਹਾ ਜਾਂਦਾ।
ਲੈਣ ਉੱਥੋਂ ਮਾਰ ਉੱਥੇ
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਵੀਰੇ ਤੁਸੀਂ ਰੋਜ਼ ਆਉਣੇ ਹੋ ਜਾਂ ਵੀਰਵਾਰ?
ਹਾਂਜੀ
ਰੋਜ਼ ਰੋਜ਼
ਰੋਜ਼।
ਸਾਡਾ ਵੀਰੇ ਰੋਜ਼ ਦਾ ਕੰਮ ਇੱਥੇ ਘੱਟੋ ਘੱਟ ਤਿੰਨ ਚਾਰ ਸੌ ਬੰਦਾ ਆਉਂਦਾ ਵਾ, ਦੇਗ ਲਾ ਕੇ ਬਾਬੇ ਦਾ
ਹਾਂਜੀ ਹਾਂਜੀ,
ਬਾਬੇ ਦੀ ਮਿਹਰ ਆ ਪੂਰੀ ਐ।
ਪ੍ਰਸ਼ਾਦ ਲਾ ਕੇ ਜਾਂਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਮਤਲਬ ਇਹ ਨਹੀਂ ਵੀ ਵੀਰਵਾਰ ਜਾਂ ਐਤਵਾਰ, ਜਦੋਂ ਮਰਜ਼ੀ ਕੋਈ ਆ ਸਕਦਾ ਹਨਾ।
ਨਹੀਂ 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 ਨਹੀਂ, ਹਾਂਜੀ ਹਾਂ, ਕਿਤੋਂ ਮਰਜੀ ਆਪਦੀ ਸ਼ਰਤ ਆ ਜੀ। ਜੇ ਬੰਦੇ ਨੇ ਲਾਉਣੀ ਆ ਤਾਂ ਲਾ ਸਕਦਾ, ਜੇ ਨਹੀਂ ਲਾਉਣੀ ਮੱਥਾ ਟੇਕ ਕੇ ਮੁੜ ਸਕਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਹੀ ਗੱਲ ਹੈ। ਠੀਕ ਹੈ ਨਾ, ਅਸੀਂ ਮੱਥਾ ਟੇਕ ਆਏ, ਮੱਥਾ ਟੇਕ ਆਏ ਜੀ।
ਐਂ ਵੀ ਨਹੀਂ ਰੋਕ ਵੀ ਨਹੀਂ ਕੋਈ ਜੀ। ਨਹੀਂ ਠੀਕ ਹੈ ਜੀ, ਬਹੁਤ ਧੰਨਵਾਦ।
ਹਾਂ, ਠੀਕ ਹੈ, ਠੀਕ ਹੈ,
ਆਪਾਂ ਤਾਂ ਐਂ ਕਹਿੰਦੇ ਆ ਚੱਲ ਬਾਬੇ ਚੱਲਦੀ ਆ ਪ੍ਰਸ਼ਾਦ। ਬਹੁਤ ਬੰਦੇ ਦੂਰ ਦੇ ਵੀ ਆਉਂਦੇ, ਲੁਧਿਆਣੇ ਤੋਂ, ਮੋਗੇ ਤੋਂ, ਮਤਲਬ ਪਿੰਡ ਦੇ ਵੀ ਆ, ਮੋਗੇ ਸ਼ਹਿਰ ਦੇ ਬੰਦੇ ਕਿਹੜੇ ਹੈਗੇ ਆ ਸਾਰੇ।
ਪਰ ਪਿੰਡ ਦਾ ਬਹੁਤ ਸਹਿਯੋਗ ਹੈ ਜੀ ਇਹਨਾਂ ਦੇ, ਪਿੰਡ ਦਾ ਬਹੁਤ ਸਹਿਯੋਗ ਆ।
ਠੀਕ ਹੈ ਜੀ, ਠੀਕ ਹੈ।
ਚਲੋ ਆ ਜਾਓ।
ਹਾਂ, ਆ ਦੇਖੋ।
ਪਿੰਡ ਚ ਆਏ ਪੈਸਾ ਧੇਲਾ ਮਤਲਬ ਬਾਬੇ ਨੂੰ ਆ ਜਾਂਦਾ
ਹੂੰ,
ਬਾਬੇ ਦੀ ਕਿਰਪਾ ਜੀ ਫੁੱਲ।
ਕਿਰਪਾ ਨਾਲ। ਹੁਣ ਮੇਲਾ ਆਉਣਾ ਜੀ ਬਾਬੇ ਦਾ ਮੇਲਾ ਆਉਣਾ ਤੇ ਹੁਣ ਦੇਖ ਬਾਬੇ ਦੀ ਕਿਰਪਾ ਫੁੱਲ ਜਮਾ ਹੋਈ।
ਠੀਕ ਹੈ ਜੀ। ਅਬ ਬਾਈ ਭਾਦੋ ਨੂੰ ਮਿਲਦਾ ਹੈ ਜੀ।
ਹਾਂਜੀ ਭਾਈ।
ਠੀਕ ਹੈ ਜੀ। ਉਹ ਦੋ ਦਿਨ ਹੁੰਦਾ ਕਹਿੰਦੇ ਮਤਲਬ।
ਹਾਂਜੀ ਹਾਂਜੀ, ਪਹਿਲਾਂ ਕਬੱਡੀਆਂ ਵੀ ਹੁੰਦੀਆਂ ਬਾਬੇ ਦੇ ਨਾਂ ਤੇ, ਅਖੰਡ ਪਾਠ ਵੀ ਰਖਾਏ ਜਾਂਦੇ ਆ, ਸਾਰਾ ਕੁਛ ਹੁੰਦਾ ਜੀ ਸਾਰੇ ਪਿੰਡ ਦੇ ਵਿੱਚ ਹਨਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਆ ਦੇਖੋ, ਇਹ ਸਾਰੇ ਲੋਕ ਖੜੇ ਆ ਲਾਈਨਾਂ 'ਚ। ਬਾਬਾ ਜੀ ਕਹਿੰਦੇ ਛੇ ਵਜੇ ਤੋਂ ਕੰਮ ਚੱਲ ਰਿਹਾ।
ਰੋਡੂ ਦੀ ਕਿਰਪਾ ਹੈ ਸਾਡੇ ਬਾਬੇ ਰੋਡੂ ਦੀ ਕਿਰਪਾ, ਸਾਡੇ ਸੰਗਤ ਜਿਹੜੀ ਇਹ ਵਿਚਾਰੇ ਲੱਗੇ ਆ ਦੇਗ ਵਰਤਾਉਣ, ਇਹ ਬਹੁਤ ਵਧੀਆ ਕਰ ਰਹੇ ਆ,
ਹਾਂਜੀ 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 ਹਾਂਜੀ,
ਬਹੁਤ ਤਗੜੀ ਸੇਵਾ ਕਰਦੇ ਜੀ,
ਬਹੁਤ ਤਕੜੀ ਸੇਵਾ ਕਰਦੇ ਆ ਇਹ।
ਠੀਕ ਹੈ ਜੀ, ਠੀਕ ਹੈ। ਚਲੋ
ਵਰਤਾਵੇ ਵਾਲੇ ਤਗੜੇ।
ਵਰਤਾਵੇ ਬਹੁਤ ਚੰਗੇ ਆ ਬੰਦੇ, ਇਹੋ ਜਿਹੀ ਗੱਲ ਨਹੀਂ।
ਠੀਕ ਆ। ਬਾਬਾ ਰੋਡੂ ਸ਼ਾਹ ਜੀ ਦੀ ਕਿਰਪਾ ਤੁਹਾਡੀ ਹਨਾ।
ਉਹਨਾਂ ਮਸ਼ੀਨ ਵੀ ਨਹੀਂ।
ਹਾਂ ਸਹੀ ਹੈ। ਇਹ ਜਗਰਾਉਂ ਦੇ ਕੋਲ ਹੀ ਆ ਪਿੰਡ ਕੌਂਕੇ ਕਲਾਂ, ਬਹੁਤ ਵੱਡਾ ਪਿੰਡ ਹੈਗਾ। ਪ੍ਰਸ਼ਾਦ, ਹਾਂ ਇਹ ਪ੍ਰਸ਼ਾਦ ਦੇ ਰਹੇ ਆ ਬਾਬਾ ਜੀ, ਤੇ ਮਤਲਬ ਨਮਕੀਨ ਭੁਜੀਏ ਦਾ ਪ੍ਰਸ਼ਾਦ ਆ ਜੀ। ਆ ਦੇਖੋ ਉਧਰੋਂ ਮਤਲਬ ਜਦੋਂ ਪੈਗ ਲਾ ਕੇ ਆਉਂਦੇ ਆ ਤਾਂ ਇੱਥੇ ਪ੍ਰਸ਼ਾਦ।
ਕਰੋ ਬਾਹਰ ਬੂਰ ਪੁੱਤ ਐ ਭੇਜ ਦਿਆ ਕਰੋ ਬਾਹਰ ਬੂਰ ਬਾਬੇ ਦੀ ਵੀ।
ਹਾਂਜੀ ਠੀਕ ਹੈ ਜੀ, ਠੀਕ ਹੈ, ਠੀਕ ਆ।
ਆ ਜਾ।
ਹਾਂ ਬਾਬਾ ਜੀ ਦੇ ਦਰਬਾਰ ਦੀ ਬਣਾ ਲਈ ਵੀਡੀਓ। ਹਾਂ ਠੀਕ ਹੈ।
ਕਾਫੀ ਸਾਡੇ ਲੱਗੇ ਆ ਸਾਨੂੰ।
ਅੱਛਾ ਇਹ ਜਗ੍ਹਾ ਜਦੋਂ ਮੇਲਾ ਹੁੰਦਾ ਕਹਿੰਦੇ ਵੀ ਇਹ ਸਾਰੀ ਜਗ੍ਹਾ ਬਾਬਾ ਜੀ ਦੀ ਹੈਗੀ ਆ। ਆ ਦੇਖੋ ਮੋਟਰਸਾਈਕਲ ਲੱਗੇ, ਸੌ ਡੇਢ ਸੌ ਮੋਟਰਸਾਈਕਲ, ਇੱਧਰ ਸਾਈਕਲ ਲੱਗੇ ਆ ਸਾਰੇ। ਤੇ ਆ ਸੰਗਤ ਜਿਹੜੀ ਤੁਹਾਨੂੰ ਦਿਖਾ ਰਹੇ ਆ, ਮਤਲਬ ਇਹ ਵਿਲੱਖਣ ਤਰ੍ਹਾਂ ਦਾ ਅੱਜ ਆਪਾਂ ਵੀਡੀਓ ਬਣਾ ਰਹੇ ਆ, ਤੁਸੀਂ ਦੇਖਿਆ ਹੀ ਨਹੀਂ ਹੋਣਾ ਕਦੇ ਹਨਾ, ਨਾ ਮੈਂ ਕਦੇ ਦੇਖਿਆ ਇਹੋ ਜਿਹਾ। ਇਹ ਹੈ ਸਾਡੇ ਕੋਲੇ ਹੀ ਸੀਗਾ ਹਨਾ, ਮੋਗੇ ਤੋਂ ਕਿੰਨਾ ਕੁ ਪੈਂਦਾ, ਤੀਹ ਕਿਲੋਮੀਟਰ ਪਿੰਡ ਹੋਊਗਾ। ਪਰ ਇਹ ਜਿਹੜਾ ਮਤਲਬ ਨਜ਼ਾਰਾ ਕਹਿ ਲਓ ਜਾਂ ਵੱਖਰਾ ਤਰ੍ਹਾਂ ਦਾ ਪ੍ਰਸ਼ਾਦ ਕਹਿ ਲਓ, ਵੱਖਰਾ ਤਰ੍ਹਾਂ ਦੀ ਜਗ੍ਹਾ ਇਹ ਅੱਜ ਆਪਾਂ ਨੇ ਦੇਖੀ ਹੈਗੀ ਆ ਤੇ ਤੁਹਾਨੂੰ ਵੀ ਦਿਖਾਈ ਆ।
ਓਏ ਉਹ ਬਸ ਯਾਰ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਆਉਣਾ। ਉਹ ਜਾ ਮੋਟਰਸਾਈਕਲ ਕੱਢ ਫਿਰ।
ਬਾਕੀ ਕਹਿੰਦੇ ਆ ਕਿ ਜੇ ਮਤਲਬ ਕੋਈ ਸ਼ਰਾਬੀ ਹੋ ਜਾਂਦਾ ਫਿਰ ਉਹਨੂੰ ਕੱਢ ਦਿੰਦੇ ਆ, ਮਤਲਬ ਲਾਗੋਂ ਚੱਕ ਕੇ ਪਾਸੇ ਕਰ ਦਿੰਦੇ ਆ, ਸ਼ਰਾਬੀ ਬੰਦੇ ਨੂੰ ਦਰਬਾਰ ਦੇ ਅੰਦਰ ਨਹੀਂ ਵੜਨ ਦਿੰਦੇ। ਹੋਰ ਸਤਿ ਸ਼੍ਰੀ ਅਕਾਲ ਜੀ। ਤੇ ਐਂ ਹੀ ਕੰਮ ਚੱਲੂਗਾ ਅੱਠ ਨੌ ਵਜੇ ਤੱਕ। ਇੱਕ ਵਾਰ ਜਾਂ ਦੋ ਵਾਰ?
ਕਈ ਵਾਰੀ ਇੱਕ ਵਾਰੀ ਵੀ ਹੁੰਦਾ, ਕਈ ਵਾਰੀ ਦੋ ਵਾਰ ਵੀ ਹੁੰਦਾ ਜੀ।
ਓਕੇ, ਮਤਲਬ ਕੋਈ ਜ਼ਿਆਦਾ ਨਾ ਹੋਵੇ।
ਨਹੀਂ, ਜ਼ਿਆਦਾ ਵੀ ਹੋ ਜਾਂਦਾ ਕਈ ਵਾਰੀ, ਉਹ ਹੁਣ ਕਈ ਵਾਰੀ ਭੁਲੇਖੇ ਨਾਲ ਡਬਲ ਲਾ ਜਾਂਦੇ ਆ, ਉਹ ਖਰਾਬ ਵੀ ਹੋ ਜਾਂਦੇ ਆ ਹਨਾ।
ਅੱਛਾ ਜੀ, ਹਾਂ ਉਹੀ ਹੈ ਨਾ, ਫਿਰ ਘਰੇ ਵੀ ਪਹੁੰਚਣਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ।
ਬਾਬਾ ਜੀ ਕਹਿੰਦੇ ਵੀ ਕਈ ਦੋ ਵੀ ਲਾ ਜਾਂਦੇ ਕਿਉਂਕਿ ਗਲਾਸ ਭਰ ਕੇ ਪੂਰਾ, ਤੇ ਉਹਦਾ ਕਰਕੇ ਕਈ ਸ਼ਰਾਬੀ ਵੀ ਹੋ ਜਾਂਦੇ ਆ, ਪਰ ਧਿਆਨ ਰੱਖਦੇ ਆ ਸਾਰਿਆਂ ਦਾ। ਇਹ ਦੇਖੋ ਐਂ ਹੀ ਕੰਮ ਚੱਲਦਾ। ਤੇ ਇਹ ਬਾਬਾ ਜੀ ਦਾ ਲੰਗਰ ਹਾਲ ਇਹ ਪਹਿਲਾਂ ਵੀ ਦਿਖਾਤਾ ਸੀਗਾ, ਇਹ ਪਿੱਛੋਂ ਤੱਕ ਸੰਗਤ ਆਈ ਜਾਂਦੀ ਆ ਤੇ ਆਪਣਾ ਆਪਣਾ ਪ੍ਰਸ਼ਾਦ ਲੈ ਕੇ ਜਾਈ ਜਾਂਦੇ ਆ। ਸਾਰਿਆਂ ਨੂੰ ਡਿਸਪੋਜ਼ਲ ਗਲਾਸ ਆ, ਮਤਲਬ ਇੱਕ ਵਾਰੀ ਯੂਜ਼ ਹੁੰਦਾ ਤੇ ਉਸ ਤੋਂ ਬਾਅਦ ਸਾਈਡ ਤੇ ਰੱਖ ਦਿੰਦੇ ਆ।
ਸਭ ਬੰਦੇ ਦੁਬਾਰੇ ਆ ਗਿਆ ਤੂੰ। ਇੱਕ ਗੱਲ ਹੈ, ਨਾਰਾਜ਼ ਨਹੀਂ ਹੋ ਕੇ ਜਾਂਦਾ ਜੀ ਕੋਈ ਬੰਦਾ।
ਇਹ ਸੀਗੀ ਅੱਜ ਦੀ ਵੀਡੀਓ, ਵਧੀਆ ਲੱਗੀ ਸ਼ੇਅਰ ਤੇ ਲਾਈਕ ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਇੱਥੇ ਠੀਕ ਹੈ ਜੀ, ਠੀਕ ਹੈ। ਇੱਥੇ ਪ੍ਰਸ਼ਾਦ ਮਿਲੀ ਜਾਂਦਾ, ਸੰਗਤ ਤੁਰੀ ਜਾਂਦੀ ਘਰਾਂ ਨੂੰ ਲਾ ਲਾ ਕੇ, ਖੜਦਾ ਕੋਈ ਨਹੀਂ ਹੈਗਾ, ਸਾਰੇ ਮਿੰਟੋ ਮਿੰਟ ਘਰਾਂ ਨੂੰ ਤੁਰੇ ਜਾਂਦੇ ਆ ਮੋਟਰਸਾਈਕਲਾਂ ਤੇ। ਚੁੱਪ ਕਰਕੇ ਪ੍ਰਸ਼ਾਦ ਲੈਂਦੇ, ਘਰਾਂ ਨੂੰ ਜਾਈ ਜਾਂਦੇ ਆ। ਹੁਣ ਟਾਈਮ ਦੇਖ ਲਓ ਤੁਸੀਂ, ਮਤਲਬ ਟਾਈਮ ਅੱਜ ਮੌਸਮ ਵੀ ਬੜਾ ਠੰਡਾ ਹੈਗਾ ਤੇ ਟਾਈਮ ਵੀ ਜ਼ਿਆਦਾ ਹੋ ਗਿਆ, ਇਸ ਕਰਕੇ ਆਪਾਂ ਵਾਪਸ ਜਾਣਾ। ਠੀਕ ਹੈ, ਤੇ ਮਿਲਦੇ ਆ ਵੀਡੀਓ ਅਗਲੀ ਵੀਡੀਓ ਤੁਹਾਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।